ਇੰਗਲੈਂਡ ਵਿਖੇ ਬ੍ਰਿਟਿਸ਼ ਦੇਸੀ ਸੁਸਾਇਟੀ ਵੱਲੋਂ ਭਾਰਤ ਦੀ ਆਜ਼ਾਦੀ ਦੀ ਉਨਾਸੀਵੀਂ ਵਰ੍ਹੇਗੰਢ ਮਨਾਈ ਗਈ, ਜਿਸ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ, ਉਪ ਪ੍ਰਧਾਨ ਭਾਜਪਾ ਪੰਜਾਬ ਭਾਰਤ ਅਤੇ ਆਲ ਇੰਡੀਆ ਪ੍ਰਧਾਨ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਅਤੇ ਮੁੱਖ ਪੈਟਰਨ ਪਾਥਵੇ ਗਲੋਬਲ ਅਲਾਇੰਸ ਰਾਜੇਸ਼ ਬਾਗਾ ਸਮੇਤ ਹੋਰ ਮੁੱਖ ਪਤਵੰਤੇ ਪਹੁੰਚੇ, ਜਿਨ੍ਹਾਂ ਨੇ ਆਜ਼ਾਦੀ ਦਿਹਾੜੇ ਦੀ ਸਮੂਹ ਭਾਰਤ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਨਾਲ ਹੀ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਵਾਰਨ ਵਾਲੇ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕੀਤਾ। ਇਸ ਮੌਕੇ ਚੇਅਰਮੈਨ ਬ੍ਰਿਟਿਸ਼ ਦੇਸੀ ਸੁਸਾਇਟੀ ਅਤੇ ਕੰਜ਼ਰਵੇਟਿਵ ਪਾਰਟੀ ਲੈਸਟਰ ਸਿਟੀ ਦੇ ਉਪ ਚੇਅਰਮੈਨ ਰਿਸ਼ੂ ਵਾਲੀਆ, ਰਾਜੇਸ਼, ਮੌਰੀਸ਼ਸ ਦੇ ਸਮਾਜ ਸੇਵਕ ਅਮਰੀਕ ਪਲਾਹੀ, ਮੈਂਬਰ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਯੂਕੇ ਰੇਸ਼ਮ ਸਿੰਘ ਸੰਧੂ ਅਤੇ ਹੋਰ ਲੋਕ ਹਾਜ਼ਰ ਸਨ।
ਹਾਂਜੀ, thank you. ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਪੰਦਰਾਂ ਅਗਸਤ ਦਾ ਦਿਨ ਜਿਹੜਾ ਸਾਡਾ ਅ, ਭਾਰਤ ਦੀ ਆਜ਼ਾਦੀ ਦਾ ਦਿਨ ਅਸੀਂ 79th of year ਮਨਾ ਰਹੇ ਹਾਂ, ਜਿਹਦੇ ਵਿੱਚ ਬ੍ਰਿਟ ਦੇਸ਼ੀ ਦੇਸੀ ਸੁਸਾਇਟੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਅ, ਸੱਦਾ ਦਿੱਤਾ। ਤੇ ਅਸੀਂ ਇੱਕ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਰਜੇਸ਼ ਬਾਗਾ ਜੀ ਇੰਡੀਆ ਤੋਂ, ਜਿਹੜੇ ਪੰਜਾਬ ਸਟੇਟ ਦੇ B J P ਦੇ ਵਾਈਸ ਚੇਅਰਮੈਨ ਹਨ, ਉਹ ਵੀ ਸਾਡੇ ਨਾਲ ਹਨ ਤੇ ਮੌਰੀਸ਼ੀਅਸ ਤੋਂ ਜਿਹੜੇ ਰਜੇਸ਼ ਜੀ ਸਾਡੇ ਨਾਲ ਹਨ ਤੇ ਇਹਨਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕੱਲ੍ਹ ਹੀ ਅਸੀਂ ਅ, ਲੰਡਨ ਅੰਬੈਸਡਰ ਆਫ ਇੰਡੀਆ ਜਿਹੜਾ ਇੰਡੀਆ ਹਾਊਸ ਵਿੱਚ ਮਿਲ ਕੇ ਆਏ ਹਾਂ ਤੇ ਉਹਨਾਂ ਦੇ ਨਾਲ ਅਸੀਂ ਜਿਹੜੀ ਮੀਟਿੰਗ ਲਈ ਹੈ, ਉਹਦੇ ਵਿੱਚ ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਜਿਹੜਾ ਛੇ ਸੌ ਪੰਜਾਹਵਾਂ ਗੁਰਪੁਰਬ ਦੋ ਹਜ਼ਾਰ ਸਤਾਈ ਵਿੱਚ ਆ ਰਿਹਾ, ਉਹਦੇ ਵਿੱਚ ਅਸੀਂ ਉਸ ਅ, ਇੱਕ ਵਰਤ ਜਿਹੜਾ ਮਾਈਲਸਟੋਨ ਗੁਰਪੁਰਬ ਹੈ, ਉਹਨੂੰ ਮਨਾਉਣ ਲਈ ਦੁਨੀਆ ਭਰ ਤੋਂ ਸਾਡੀਆਂ ਮੇਨ ਸ਼ਖਸੀਅਤਾਂ ਇੱਥੇ ਆ ਰਹੀਆਂ ਹਨ ਤੇ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਜੀ, ਤੁਸੀਂ ਉਹਦੇ ਵਿੱਚ ਆ ਕੇ ਤੇ ਸਾਡੇ ਨਾਲ ਰਲ ਕੇ ਗੁਰੂ ਮਹਾਰਾਜ ਦੇ ਉਸ ਛੇ ਸੌ ਪੰਜਾਹਵੇਂ ਗੁਰਪੁਰਬ ਨੂੰ ਮਨਾ ਕੇ ਆਪਾਂ ਸਾਰੀ ਦੁਨੀਆ ਨੂੰ ਦੱਸੀਏ ਕਿ ਉਸ ਮਹਾਨ ਰਹਿਬਰ ਦੇ ਬਾਰੇ, ਉਹਨਾਂ ਦੀ ਗੁਰਬਾਣੀ ਬਾਰੇ ਤੇ ਉਹਨਾਂ ਦੀ ਸੋਚ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ। ਹਾਂਜੀ, ਹਾਂਜੀ ਬੋਲ।
ਭਾਜੀ ਵੀ ਬੋਲਣ।
Thank you ਜੀ ਤੁਹਾਡਾ ਸਾਨੂੰ ਸੱਦਾ ਦੇਣ ਦਾ।
ਥੋੜ੍ਹਾ ਲੱਗੇ।
ਅਸੀਂ ਹਮੇਸ਼ਾ ਤਨ ਮਨ ਧਨੋਂ ਹਮੇਸ਼ਾ ਗੁਰੂ ਦੇ ਚਰਨਾਂ 'ਚ ਹਮੇਸ਼ਾ ਓਟ ਆ ਸਾਡੀ, ਤੇ ਤੁਸੀਂ ਅੱਜ ਸਾਨੂੰ ਨਾਲ ਜੋੜ ਕੇ ਹੋਰ ਗੁਰੂ ਨਾਲ ਜੁੜਿਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਏ ਹੋ। ਅਸੀਂ ਤੁਹਾਡਾ ਸਾਡੇ ਦਿਲਾਂ ਦੇ ਨੂੰ ਅੰਦਰੋਂ ਤੁਹਾਨੂੰ welcome ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ।
Thank you,
Rajesh ਭਾਜੀ ਦਾ ਵੀ ਅਸੀਂ ਇੰਡੀਆ ਤੋਂ ਸਪੈਸ਼ਲ ਆਏ ਨੇ, ਭਾਜੀ ਦਾ thanks ਕਰਦੇ ਹਾਂ। ਤੇ ਅਸੀਂ ਜਿੱਥੇ ਵੀ ਸਾਡੀ ਤੁਹਾਨੂੰ ਲੋੜ ਹੋਵੇ, ਬ੍ਰਿਟ ਦੇਸੀ ਸੁਸਾਇਟੀ ਹਮੇਸ਼ਾ ਤੁਹਾਡੇ ਲਈ ਖੜ੍ਹੀ ਹੈ।
thank you.
Thank you.
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।